ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ mikereport ਦੇ ਨਾਲ, ਮੈਂ ਰਾਜਵਿੰਦਰ ਭੋਤਨਾ। ਅੱਜ khanauri border ਵਿਖੇ ਮੌਜੂਦ ਹਾਂ, ਜਿਹੜਾ dallewal ਸਾਹਿਬ ਦਾ ਮਰਨ ਵਰਤ ਦਾ ਉਹ 37ਵਾਂ ਦਿਨ ਹੋ ਚੁੱਕਿਆ। ਤਾਂ ਇੱਥੇ ਸਮਰਥਨ ਦੇ ਲਈ ਵੱਖ-ਵੱਖ ਜਿਹੜੇ ਧਾਰਮਿਕ ਸੰਸਥਾਵਾਂ, ਸ਼ਖਸੀਅਤਾਂ ਆ ਰਹੀਆਂ ਨੇ। ਤਾਂ ਅੱਜ ਮਲੇਰਕੋਟਲਾ ਤੋਂ ਜਿਹੜਾ ਸਿੱਖ ਮੁਸਲਿਮ ਸਾਂਝ ਵੱਲੋਂ ਇੱਕ ਵਫਦ ਪਹੁੰਚਿਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਕਿਹੜੀ ਜਗ੍ਹਾ ਤੋਂ ਆਏ ਹੋ ਤੇ ਕੀ ਤੁਹਾਡਾ ਦਾ ਨਾਮ ਆ ਆਰਗੇਨਾਈਜੇਸ਼ਨ ਦਾ?
ਮੇਰਾ ਨਾਮ ਮੁਹੰਮਦ ਪਰਵੇਜ਼ ਹੈ। ਅਸੀਂ ਸਿੱਖ ਮੁਸਲਿਮ ਸਾਂਝਾ ਮਲੇਰਕੋਟਲਾ ਵੱਲੋਂ ਪਹੁੰਚੇ ਹਾਂ।
ਤੁਹਾਡੀ dallewal ਸਾਹਿਬ ਨਾਲ ਹੋਈ ਮੁਲਾਕਾਤ, ਕਿਵੇਂ ਦੇਖਦੇ ਹੋ ਚੀਜ਼ ਨੂੰ?
ਹਾਂਜੀ, ਅਸੀਂ dallewal ਸਾਹਿਬ ਨਾਲ ਮੁਲਾਕਾਤ ਤੋਂ ਅਸੀਂ ਸਿਰਫ ਉਹਨਾਂ ਦੇ ਦਰਸ਼ਨ ਕਰ ਪਾਏ ਹਾਂ, ਕਿਉਂਕਿ ਉਹਨਾਂ ਦੀ ਜਿਹੜੀ ਹਾਲਾਤ ਨੇ ਉਹਨਾਂ ਦੇ, ਉਹ ਬਹੁਤ ਹੀ ਗੰਭੀਰ ਨੇ, ਜਿਹੜਾ ਉਹਨਾਂ ਨੂੰ ਬੋਲਣਾ ਹੀ ਬੜਾ ਮੁਸ਼ਕਿਲ ਹੋ ਪਾ ਰਿਹਾ। ਤਾਂ ਇਸ ਕਰਕੇ ਸਾਨੂੰ ਜਦੋਂ ਪਤਾ ਲੱਗਿਆ ਕਿ ਤਕਰੀਬਨ 37 ਦਿਨਾਂ ਤੋਂ ਲੈ ਕੇ ਉਹ ਮਰਨ ਵਰਤ ਤੇ ਬੈਠੇ ਨੇ, ਤਾਂ ਸਾਤੋਂ ਰਿਹਾ ਨਾ ਗਿਆ। ਮਲੇਰਕੋਟਲੇ ਦੀ ਧਰਤੀ ਤੋਂ, ਹਾਅ ਦੇ ਨਾਅਰੇ ਧਰਤੀ ਤੋਂ ਅਸੀਂ ਉਰੇ ਅੱਜ ਸਪੈਸ਼ਲ ਪਹੁੰਚੇ ਹਾਂ ਉਰੇ ਕਿ ਅਸੀਂ ਉਹਨਾਂ ਨੂੰ ਮਿਲੀਏ, ਇਹਨਾਂ ਨੂੰ ਦੇਖੀਏ ਔਰ ਮੁਲਾਕਾਤ ਕਰਕੇ ਔਰ ਅਸੀਂ ਸਮਰਥਨ ਅਸੀਂ ਅੱਜ ਦਿੱਤਾ। ਔਰ ਪਹਿਲੇ ਵੀ ਅਸੀਂ ਜਿਵੇਂ ਕਿ 2020 ਦੇ ਵਿੱਚ ਵੀ ਅਸੀਂ ਨਾਲ ਖੜ੍ਹੇ ਹਾਂ ਕਿਸਾਨਾਂ ਵੀਰਾਂ ਦੇ, ਤੇ ਉੱਥੇ ਵੀ 13 ਮਹੀਨੇ ਲਗਾਤਾਰ khanauri border ਔਰ ਆਪਣੇ ਟਿੱਕਰੀ ਬਾਰਡਰ ਤੇ ਅਸੀਂ ਲੰਗਰ ਲਗਾਇਆ।
ਕੇਂਦਰ ਸਰਕਾਰ ਇਸ ਮੰਗਾਂ ਨੂੰ ਲੈ ਕੇ ਕੋਈ ਉਹਨਾਂ ਦਾ ਮਤਲਬ ਕਿ ਰਵੱਈਆ ਅਣਦੇਖਿਆ ਹੋ ਰਿਹਾ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਮੈਂ ਪਹਿਲਾਂ ਵੀ ਕਿਹਾ ਕਿ ਜੇ ਕਿਸਾਨ ਖੁਸ਼ਹਾਲ ਹੈ ਦੇਸ਼ ਦਾ, ਤਾਂ ਦੇਸ਼ ਖੁਸ਼ਹਾਲ ਹੈ। ਕਿਸਾਨ ਦੇਸ਼ ਦੀ ਰੀੜ੍ਹ ਦੀ ਹੱਡੀ ਹੈ। ਜੇ ਹੁਣ ਅਸੀਂ ਕਿਸਾਨਾਂ ਨਾਲ ਹੀ ਧੱਕਾ ਕਰਾਂਗੇ ਤਾਂ ਸਰਕਾਰਾਂ ਕਹਿੰਦੇ ਨੇ ਕਿ ਕੁਝ ਸਮੇਂ ਤੱਕ ਤਾਂ ਇਹ ਦਬਾ ਸਕਦੇ ਨੇ, ਲੇਕਿਨ ਅਗਰ ਇਸ ਚੀਜ਼ ਨੂੰ ਹੋਰ ਬੜਾਵਾ ਮਿਲੂਗਾ, ਬਿਲਕੁਲ ਮਿਲੂਗਾ, ਪੂਰੇ ਦੇਸ਼ ਵੱਲੋਂ ਮਿਲੂਗਾ, ਤਾਂ ਫਿਰ ਸਰਕਾਰ ਨੂੰ ਇਸ ਚੀਜ਼ ਦਾ ਸਾਹਮਣਾ ਕਰਨਾ ਪੈਣਾ ਲੋਕਾਂ ਦਾ।
ਸਰਕਾਰ ਦਾ ਕਹਿਣਾ ਹੈ ਤਾਂ ਕੁਝ ਮੁੱਠੀ ਭਰ ਕਿਸਾਨ ਨੇ, ਉਹ ਵੀ ਨਕਲੀ ਕਿਸਾਨ ਨੇ, ਵੀ ਇਹ ਇਹਨਾਂ ਦੀ ਕੋਈ ਲੜਾਈ ਨਹੀਂ ਹੈਗੀ, ਤਾਂ ਕੁਛ ਕੁ ਕਿਸਾਨ ਹੀ ਨੇ ਤੇ ਨਾ ਇਹ ਤੋਂ punjab ਚੋਂ ਸਮਰਥਨ ਨਾ ਬਾਹਰੋਂ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਸੈਂਟਰ ਸਰਕਾਰ ਦਾ ਇਹ ਕਹਿਣਾ।
ਮੈਨੂੰ ਲੱਗਦਾ ਕਿ ਸਰਕਾਰ ਤੱਕ ਜਾਂ ਤਾਂ ਸਹੀ ਗੱਲ ਨਹੀਂ ਪਹੁੰਚੀ। ਜੇ ਉਰੇ ਆਪਾਂ ਪ੍ਰੈਕਟੀਕਲ ਆ ਕੇ ਦੇਖੀਏ ਤਾਂ ਉਰੇ ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹਾ ਵੀਰ ਜਿਹੜਾ ਨਾ ਪਹੁੰਚਿਆ ਹੋਵੇ। ਉੱਥੇ ਸਾਰੇ ਧਰਮਾਂ ਦੇ ਲੋਕ ਪਹੁੰਚੇ ਨੇ, ਚਾਹੇ ਆਪਾਂ ਗੱਲ ਕਰੀਏ ਸਿੱਖ, ਹਿੰਦੂ, ਮੁਸਲਮਾਨ, ਸਾਰੇ ਧਰਮਾਂ ਦੇ ਲੋਕ ਉਰੇ ਪਹੁੰਚੇ ਨੇ ਔਰ ਆਪਸੀ ਭਾਈਚਾਰਾ ਸਾਰੇ ਦਿਖਾ ਰਹੇ ਨੇ। ਤਾਂ ਇਸ ਕਰਕੇ ਮੈਂ ਇਹੀ ਸਰਕਾਰ ਨੂੰ ਕਹਾਂਗਾ ਕਿ ਸਰਕਾਰ ਦੇਖੇ ਜਿਹੜੇ MSP ਨੂੰ ਲੈ ਕੇ ਕਿਸਾਨਾਂ ਦੀਆਂ ਮੰਗਾਂ ਨੇ, ਉਹਨਾਂ ਉੱਪਰ ਧਿਆਨ ਦੇਵੇ।
ਸੈਂਟਰ ਦੇ ਵਿੱਚ ਭਾਜਪਾ ਸਰਕਾਰ, ਉਹਨਾਂ ਵੱਲੋਂ ਇੱਕ ਲਗਾਤਾਰ ਇੱਕ ਫਿਰਕੇ ਨੂੰ ਟਾਰਗੇਟ ਕਰਕੇ ਰਾਜਨੀਤੀ ਕੀਤੀ ਜਾ ਰਹੀ ਹੈ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ, ਖਾਸ ਕਰ ਮੁਸਲਮਾਨਾਂ ਨੂੰ ਤੇ ਸਿੱਖਾਂ ਨੂੰ ਜਿਹੜੇ ਘੱਟ ਗਿਣਤੀਆਂ ਨੇ?
ਦੇਖੋ, ਜਿਹੜੀ ਇਸ ਤਰ੍ਹਾਂ ਦੀ ਰਾਜਨੀਤੀ ਹੁੰਦੀ ਹੈ ਉਹ ਕਦੇ ਵੀ ਲੌਂਗ ਟਾਈਮ ਨਹੀਂ ਚੱਲ ਸਕਦੀ। ਜਦੋਂ ਅਸੀਂ ਸਾਰੇ ਨੂੰ ਨਾਲ ਲੈ ਕੇ ਚੱਲਦੇ ਹਾਂ ਤਾਂ ਹੀ ਜਿਹੜਾ ਅਸੀਂ ਅੱਗੇ ਆਪਣਾ ਕਾਮਯਾਬ ਹੋ ਸਕਦੇ ਹਾਂ। ਜੇ ਅਸੀਂ ਫਿਰਕੂ ਪੁਣੇ ਨਾਲ ਚੱਲ ਰਹੇ ਹਾਂ ਤਾਂ ਉਹ ਲੰਬੇ ਸਮੇਂ ਤੱਕ ਜ਼ਿਆਦਾਤਰ ਨਹੀਂ ਚੱਲਦਾ ਹੁੰਦਾ।
ਤੁਸੀਂ ਇੱਥੋਂ ਹੁਣ ਕੀ ਮੈਸੇਜ ਦੇਣਾ ਚਾਹੁੰਦੇ ਹੋ, ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਤੇ ਪੂਰੇ ਦੇਸ਼ ਦੇ ਲੋਕਾਂ ਨੂੰ ਇਹ ਮੈਸੇਜ ਦੇਵਾਂਗਾ ਕਿ khanauri border ਪਹੁੰਚੋ ਤੇ ਉਰੇ ਆ ਕੇ ਵੱਧ ਤੋਂ ਵੱਧ ਹੁੰਗਾਰਾ ਦੇਵੋ, ਕਿਉਂਕਿ ਸਾਰਿਆਂ ਦਾ ਇਹ ਇਕੱਲੇ ਦਾ ਕੰਮ ਨਹੀਂ ਹੈਗਾ, ਕਿਉਂਕਿ ਸਾਰੇ ਅਸੀਂ ਇੱਕ ਰੱਬ ਦੇ ਬੰਦੇ ਹਾਂ। ਅਗਰ ਸਾਡੇ ਇੱਕ ਭਰਾ ਸਾਡਾ ਪਰੇਸ਼ਾਨ ਹਾਲਤ ਆ, ਅਸੀਂ ਉਹਦੇ ਸਪੋਰਟ ਦੇ ਵਿੱਚ ਸਾਨੂੰ ਆਉਣਾ ਚਾਹੀਦਾ ਅੱਗੇ।
ਇਹ ਸਨ ਮਲੇਰਕੋਟਲੇ ਤੋਂ ਜਿਹੜਾ ਵਫਦ ਮੁਸਲਮਾਨਾਂ ਦਾ, ਉਹ ਅੱਜ khanauri border ਵਿਖੇ ਪਹੁੰਚਿਆ। ਉਹਨਾਂ ਨੇ ਜਿਹੜਾ dallewal ਸਾਹਿਬ ਦਾ ਮਰਨ ਵਰਤਾ ਜਾਂ ਉਹਨਾਂ ਦੀ ਜਿਹੜੀਆਂ ਕਿਸਾਨੀ ਮੰਗਾਂ ਨੂੰ ਲੈ ਕੇ ਇਹ ਪ੍ਰੋਟੈਸਟ ਚੱਲ ਰਿਹਾ, ਉਹਦਾ ਉਹਨਾਂ ਨੇ ਸਮਰਥਨ ਕੀਤਾ ਤੇ ਇੱਕ ਧਰਮਾਂ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਉਹਨਾਂ ਨੇ ਸਾਂਝੀਵਾਲਤਾ ਦੀ ਜਿਹੜੀ ਗੱਲ ਆ ਉਹ ਕੀਤੀ ਆ। ਧੰਨਵਾਦ।